ਅਕਸਰ ਹੀ ਫਗਵਾੜਾ ਦੇ ਨਜ਼ਦੀਕੀ ਬਿਸਤ ਦੁਆਬ ਨਹਿਰ ਵਿੱਚ ਟਿੱਪਰ ਅਤੇ ਹੋਰ ਵਾਹਨ ਪਲਟਣ ਦੇ ਮਾਮਲੇ ਸਾਹਮਣੇ ਆਉਂਦੇ ਹੀ ਰਹਿੰਦੇ ਹਨ, ਜਿਸ ਨਾਲ ਕਈ ਵਾਰ ਤਾਂ ਕਈ ਕੀਮਤੀ ਜਾਨਾਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈਂਦਾ ਹੈ, ਜਦਕਿ ਕਈ ਸਵਾਰੀਆਂ ਜ਼ਖਮੀ ਵੀ ਹੋ ਚੁੱਕੀਆਂ ਹਨ। ਅਜਿਹਾ ਹੀ ਇੱਕ ਹੋਰ ਤਾਜ਼ਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਇੱਕ ਟਿੱਪਰ ਇਸ ਨਹਿਰ ਵਿੱਚ ਡਿੱਗ ਗਿਆ। ਇਸ ਦੌਰਾਨ ਸਥਾਨਕ ਲੋਕਾਂ ਨੇ ਜਿੱਥੇ ਟਿੱਪਰ ਵਿੱਚ ਸਵਾਰ ਦੋ ਵਿਅਕਤੀਆਂ ਨੂੰ ਜ਼ਖਮੀ ਹਾਲਤ ਵਿੱਚ ਬੜੀ ਹੀ ਮੁਸ਼ਕਲ ਨਾਲ ਬਾਹਰ ਕੱਢਿਆ, ਜਦਕਿ ਕ੍ਰੇਨ ਦੀ ਮਦਦ ਨਾਲ ਨਹਿਰ ਵਿੱਚ ਡਿੱਗੇ ਟਿੱਪਰ ਨੂੰ ਵੀ ਬਾਹਰ ਕੱਢ ਲਿਆ ਗਿਆ। ਇਸ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਮੇਜਰ ਸਿੰਘ, ਚੌਂਕੀ ਇੰਚਾਰਜ ਪਾਂਸਟਾ ਨੇ ਦੱਸਿਆ ਕਿ ਉਕਤ ਹਾਦਸਾ ਸਵੇਰੇ 9 ਵਜੇ ਦੇ ਕਰੀਬ ਵਾਪਰਿਆ ਸੀ। ਉਨ੍ਹਾਂ ਦੱਸਿਆ ਕਿ ਟਿੱਪਰ ਚਾਲਕ ਹਰਨੇਕ ਸਿੰਘ ਆਪਣੇ ਸਾਥੀ ਨਾਲ ਟਿੱਪਰ ਲੈ ਕੇ ਮੇਟੀਆਣਾ ਸਾਈਡ ਜਾ ਰਿਹਾ ਸੀ ਕਿ ਰਸਤੇ ਵਿੱਚ ਹੀ ਕਿਸੇ ਹੋਰ ਵਾਹਨ ਨੂੰ ਸਾਈਡ ਦੇਣ ਸਮੇਂ ਟਿੱਪਰ ਦਾ ਟਾਇਰ ਮਿੱਟੀ ਵਿੱਚ ਧੱਸ ਗਿਆ, ਜਿਸ ਨਾਲ ਟਿੱਪਰ ਨਹਿਰ ਵਿੱਚ ਡਿੱਗ ਗਿਆ। ਇਸ ਦੌਰਾਨ ਰਾਹਗੀਰਾਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਜੋ ਬਿਸਤ ਦੁਆਬ ਨਹਿਰ ਦੇ ਕਿਨਾਰੇ ਰੇਲਿੰਗ ਰਹਿੰਦੀ ਹੈ, ਉਸ ਨੂੰ ਜਲਦ ਤੋਂ ਜਲਦ ਪੂਰਾ ਕਰਵਾਇਆ ਜਾਵੇ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ ਜੀ, ਅੱਜ ਇੱਕ ਨਹਿਰ ਤੇ ਇੱਕ ਟਰੱਕ ਸੀਗਾ, ਉਹ ਡਿੱਗ ਗਿਆ, ਕੀ ਮੌਕੇ ਤੇ ਆਏ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਥੇ ਮੇਜਰ ਸਿੰਘ ਚੌਂਕੀ ਪਾਂਚਾ।
ਹਾਂਜੀ।
ਤੇ ਇਹ ਟਰਾਲੇ ਨਾਲ ਗੱਲ ਕੀਤੀ ਬਚਾਅ ਹੋ ਗਿਆ ਤੇ ਡਰਾਈਵਰ ਦੇ ਥੋੜ੍ਹੀ ਸੱਟ ਲੱਗੀ ਆ ਤੇ ਸਾਈਡ ਦੇਣ ਲੱਗਾ ਸੀ ਤੇ ਇੱਕ ਪਾਸੇ ਨੂੰ ਖਿੱਚ ਕੇ ਲੱਗਾ ਟਰਾਲਾ, ਲੋਡ ਸੀਗਾ ਜੀ।
ਰੁਕ ਰੁਕ ਰੁਕ, ਹਾਂਜੀ। ਜੀ। ਇਹ ਕਿੰਨੇ ਬੰਦੇ ਸੀਗੇ ਜੀ ਟਰੱਕ ਵਿੱਚ?
ਦੋ ਬੰਦੇ ਸੀਗੇ ਜੀ, ਇੱਕ ਬਚਾਅ ਹੋ ਗਿਆ, ਡਰਾਈਵਰ ਦੇ ਥੋੜ੍ਹੀ ਸੱਟ ਲੱਗੀ ਹੈ ਜੀ।
ਅੱਛਾ। ਅੱਛਾ ਜੀ, ਤੇ ਕਿ ਖਾਲੀ ਸੀਗਾ ਜੀ, ਭਰਿਆ ਸੀਗਾ ਜੀ?
ਤੇ ਆਏ ਖਾਲੀ ਲੱਗਦਾ ਸੀਗਾ ਜੀ, ਦੱਸਿਆ ਨਹੀਂ ਉਹਨਾਂ ਕੁਛ ਚੰਗੀ ਤਰ੍ਹਾਂ।
ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਸਵੇਰ ਦੀ ਗੱਲ ਹੈ ਜੀ, 9 ਵਜੇ ਦੀ ਗੱਲ ਹੈ।
ਤੇ ਕਿੱਥੇ ਲੈ ਕੇ ਜਾਣਾ ਸੀਗਾ ਇਹਨੇ, ਕੁਝ ਪਤਾ ਲੱਗਾ ਜੀ? ਕਿੱਥੋਂ ਆਏ ਸੀਗੇ?
ਬਾਘਾ ਪੁਰਾਣੇ ਕਹਿੰਦੇ ਹੀ ਲੱਗੇ ਜਾਂਦੇ ਕਿਤੇ।
ਇਹ ਆਏ ਕਿੱਥੋਂ ਸੀਗੇ ਜੀ?
ਇਹਦੇ ਬਾਰੇ ਕੋਈ ਦੱਸਿਆ ਨਹੀਂ ਜੀ ਇਹਨਾਂ ਨੇ, ਪੁੱਛ ਕੇ ਫਿਰ ਦੁਬਾਰਾ ਦੱਸ।
ਕੋਟ ਵਾਲੀ ਸਾਈਡ ਤੋਂ ਆ ਰਹੇ ਸੀਗੇ।
ਹਾਂਜੀ ਜੀ, ਕੋਟਾ।
ਠੀਕ ਹੈ। ਤੇ ਹੁਣ ਕਾਹਨਾ ਕੱਢਿਆ ਜਾ ਰਿਹਾ ਹੈ ਜੀ ਬਾਹਰ ਇਹ?
ਮੈਂ ਦੋ ਕਰੇਨਾਂ ਲਈ, ਕਰੇਨਾਂ ਨਾਲ ਕੱਢਿਆ ਜਾ ਰਿਹਾ ਜੀ।
ਦੋ ਕਰੇਨਾਂ ਮੰਗਾਈਆਂ।
ਹਾਂਜੀ।
ਤੇ ਹੁਣ ਕਿੰਨਾ ਟ੍ਰੈਫਿਕ, ਕਿੰਨਾ ਕੁ ਚਿਰ ਜਾਮ ਰਹੀ ਹੈ ਇੱਥੇ ਜੀ?
ਟ੍ਰੈਫਿਕ ਕੋਈ ਅੱਧਾ ਪੌਣਾ ਘੰਟਾ ਜੀ।
ਠੀਕ ਹੈ ਜੀ। ਤੇ ਹੁਣ ਟਰੱਕ ਬਾਹਰ ਨਿਕਲ ਗਿਆ ਜੀ?
ਹਾਂਜੀ, ਬਾਹਰ ਨਿਕਲ ਗਏ ਜੀ।
ਤੇ ਟ੍ਰੈਫਿਕ ਹੋ ਗਈ ਚਾਲੂ ਜੀ?
ਬਸ ਹੋ ਗਈ ਜੀ।
ਠੀਕ। ਕੋਈ ਕਾਰਨ ਦੱਸਿਆ ਜੀ ਕਿਸ ਤਰ੍ਹਾਂ ਇਹ ਡਿੱਗਿਆ ਵਿੱਚ?
ਉਹ ਕਹਿੰਦੇ ਸੀ ਸਾਈਡ ਦੇਣ ਲੱਗੇ ਸੀਗੇ ਤੇ ਟਰਾਲਾ ਥੋੜ੍ਹਾ ਖਿੱਚ ਕੇ ਲੱਗਿਆ, ਪੋਲੀ ਜਗ੍ਹਾ ਸੀਗੀ ਤੇ ਉਹ ਨਹਿਰ ਦਾ ਪਲਟ ਗਈ।
ਠੀਕ ਹੈ ਜੀ।
ਅਕਸਰ ਹੀ ਫਗਵਾੜਾ ਦੇ ਨਜ਼ਦੀਕੀ ਬਿਸਤ ਦੁਆਬ ਨਹਿਰ ਵਿੱਚ ਟਿੱਪਰ ਅਤੇ ਹੋਰ ਵਾਹਨ ਪਲਟਣ ਦੇ ਮਾਮਲੇ ਸਾਹਮਣੇ ਆਉਂਦੇ ਹੀ ਰਹਿੰਦੇ ਹਨ, ਜਿਸ ਨਾਲ ਕਈ ਵਾਰ ਤਾਂ ਕਈ ਕੀਮਤੀ ਜਾਨਾਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈਂਦਾ ਹੈ, ਜਦਕਿ ਕਈ ਸਵਾਰੀਆਂ ਜ਼ਖਮੀ ਵੀ ਹੋ ਚੁੱਕੀਆਂ ਹਨ। ਅਜਿਹਾ ਹੀ ਇੱਕ ਹੋਰ ਤਾਜ਼ਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਇੱਕ ਟਿੱਪਰ ਇਸ ਨਹਿਰ ਵਿੱਚ ਡਿੱਗ ਗਿਆ।
ਇਸ ਦੌਰਾਨ ਸਥਾਨਕ ਲੋਕਾਂ ਨੇ ਜਿੱਥੇ ਟਿੱਪਰ ਵਿੱਚ ਸਵਾਰ ਦੋ ਵਿਅਕਤੀਆਂ ਨੂੰ ਜ਼ਖਮੀ ਹਾਲਤ ਵਿੱਚ ਬੜੀ ਹੀ ਮੁਸ਼ਕਲ ਨਾਲ ਬਾਹਰ ਕੱਢਿਆ, ਜਦਕਿ ਕ੍ਰੇਨ ਦੀ ਮਦਦ ਨਾਲ ਨਹਿਰ ਵਿੱਚ ਡਿੱਗੇ ਟਿੱਪਰ ਨੂੰ ਵੀ ਬਾਹਰ ਕੱਢ ਲਿਆ ਗਿਆ। ਇਸ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਮੇਜਰ ਸਿੰਘ, ਚੌਂਕੀ ਇੰਚਾਰਜ ਪਾਂਸਟਾ ਨੇ ਦੱਸਿਆ ਕਿ ਉਕਤ ਹਾਦਸਾ ਸਵੇਰੇ 9 ਵਜੇ ਦੇ ਕਰੀਬ ਵਾਪਰਿਆ ਸੀ। ਉਨ੍ਹਾਂ ਦੱਸਿਆ ਕਿ ਟਿੱਪਰ ਚਾਲਕ ਹਰਨੇਕ ਸਿੰਘ ਆਪਣੇ ਸਾਥੀ ਨਾਲ ਟਿੱਪਰ ਲੈ ਕੇ ਮੇਟੀਆਣਾ ਸਾਈਡ ਜਾ ਰਿਹਾ ਸੀ ਕਿ ਰਸਤੇ ਵਿੱਚ ਹੀ ਕਿਸੇ ਹੋਰ ਵਾਹਨ ਨੂੰ ਸਾਈਡ ਦੇਣ ਸਮੇਂ ਟਿੱਪਰ ਦਾ ਟਾਇਰ ਮਿੱਟੀ ਵਿੱਚ ਧੱਸ ਗਿਆ, ਜਿਸ ਨਾਲ ਟਿੱਪਰ ਨਹਿਰ ਵਿੱਚ ਡਿੱਗ ਗਿਆ। ਇਸ ਦੌਰਾਨ ਰਾਹਗੀਰਾਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਜੋ ਬਿਸਤ ਦੁਆਬ ਨਹਿਰ ਦੇ ਕਿਨਾਰੇ ਰੇਲਿੰਗ ਰਹਿੰਦੀ ਹੈ, ਉਸ ਨੂੰ ਜਲਦ ਤੋਂ ਜਲਦ ਪੂਰਾ ਕਰਵਾਇਆ ਜਾਵੇ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।